ਮੁੱਖ ਮੰਤਰੀ ਸਾਹਬ ਦੀ ਬੇਟੀ ਦੀ ਇੱਕ ਆ ਵੀਡੀਓ ਕਾਫੀ ਵਾਇਰਲ ਹੁੰਦੀ ਪਈ ਆ, ਜਿਹਦੇ ਵਿੱਚ ਉਹ ਆਪਣੇ ਡੈਡੀ ਬਾਰੇ ਕੁਝ ਗੱਲਾਂ ਦੱਸਦੀ ਪਈ ਆ। ਤੇ ਪਹਿਲਾਂ ਆਪਾਂ ਉਹ ਵੀਡੀਓ ਸੁਣ ਲਈਏ ਤੇ ਫਿਰ ਗੱਲਬਾਤ ਕਰਦੇ ਆਂ।
ਕਿਸੇ ਦੇ ਜਵਾਕ ਨੂੰ ਗਲ ਲਾ ਕੇ ਰੋ ਰਹੇ ਆ, ਕਿਸੇ ਲੇਡੀ ਨੂੰ ਗਲ ਲਾ ਕੇ ਰੋ ਰਹੇ ਆ। ਉਵੇਂ ਇਮੋਸ਼ਨਲ ਬਲੈਕਮੇਲ ਅੱਜ ਪੰਜਾਬ ਦੇ ਲੋਕਾਂ ਨੂੰ ਕਰ ਰਹੇ ਨੇ ਸਿੰਪਥੀ ਲੈਣ ਵਾਸਤੇ, ਸਿੰਪਥੀ ਲੈਣ ਵਾਸਤੇ, ਆਪਦੇ ਪਾਵਰ ਲਈ, ਆਪਣੇ ਫਾਇਦੇ ਲਈ ਇਮੋਸ਼ਨਲ।
ਵੈਸੇ ਜੇ ਵੇਖਿਆ ਜਾਵੇ, ਬਾਹਰ ਵਾਲੇ ਬੰਦੇ ਨਾਲੋਂ ਘਰ ਵਾਲੇ ਬੰਦੇ ਨੂੰ ਪਤਾ ਹੁੰਦਾ ਕਿ ਸਾਡੇ ਘਰ ਦਾ ਮੈਂਬਰ ਆ, ਸਾਡੇ ਘਰ ਦਾ ਜੀ ਆ, ਇਹਦਾ ਕਿੱਦਾਂ ਦਾ ਸੁਭਾਅ ਆ, ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਆਦਤਾਂ ਹੈਗੀਆਂ ਵਾ। ਬਾਹਰ ਵਾਲੇ ਬੰਦੇ ਨੂੰ ਘੱਟ ਪਤਾ ਹੁੰਦਾ ਵਾ। ਜਿੱਦਾਂ ਇਹਨਾਂ ਦੀ ਬੇਟੀ ਕਹਿੰਦੀ ਪਈ ਆ ਕਿ ਸਾਡੇ ਨਾਲ ਵੀ ਇਦਾਂ ਦਿਖਾਵਾ ਕਰਦੇ ਸੀ, ਇਮੋਸ਼ਨਲ ਹੁੰਦੇ ਸੀ ਸਾਡੇ ਨਾਲ ਵੀ, ਝੂਠਾ ਰੋਂਦੇ ਸੀ ਸਾਡੇ ਨਾਲ ਵੀ, ਤੇ ਪੰਜਾਬ ਦੇ ਲੋਕਾਂ ਨਾਲ ਵੀ ਸੇਮ ਚੀਜ਼ ਕਰਦੇ ਪਏ ਆ, ਉਹਨਾਂ ਨਾਲ ਵੀ ਝੂਠਾ ਰੋਂਦੇ ਆ ਤੇ ਝੂਠਾ ਇਮੋਸ਼ਨਲ ਹੁੰਦੇ ਉਹਨਾਂ ਨਾਲ, ਤੇ ਬਸ ਆਪਣੀ ਪਾਵਰ ਲਈ ਸਾਰਾ ਕੁਝ ਕਰਦੇ ਪਏ ਆ। ਵਿੱਚੋਂ ਇਹਨਾਂ ਨੂੰ ਪੰਜਾਬ ਦੇ ਨਾਲ ਕੋਈ ਦਰਦ ਨਹੀਂ ਹੈਗਾ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਸ ਗੱਲ 'ਚ ਕਿੰਨੀ ਕੁ ਸੱਚਾਈ ਆ ਕਿ ਸੱਚਮੁੱਚ ਜਿਹੜੇ ਮੁੱਖ ਮੰਤਰੀ ਸਾਹਿਬ ਆ, ਉਹਨਾਂ ਨੂੰ ਪੰਜਾਬ ਨਾਲ ਦਰਦ ਨਹੀਂ ਹੈਗਾ, ਉੱਤੋਂ ਉੱਤੋਂ ਵਿਖਾਵਾ ਕਰਦੇ ਪਏ ਆ, ਜਾਂ ਫਿਰ ਉਹਨਾਂ ਦੀ ਬੇਟੀ ਜਿਹੜੀ ਝੂਠ ਬੋਲਦੀ ਪਈ ਆ।